The White Medical College ਦੇ ਸੰਸਥਾਪਕ ਸਵਰਨ ਸਲਾਰੀਆ ਵੱਲੋਂ ਅੱਜ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ। ਦੱਸ ਦਈਏ, ਤਮਾਮ ਪ੍ਰੈਸ ਕਾਨਫਰੰਸ ਜਿਹੜੀ ਹੈ The White Medical College ਦੇ ਵਿੱਚ ਹੀ ਹੋਈ ਤੇ ਜਿਸ ਦੇ ਵਿੱਚ ਉਹਨਾਂ ਨੇ ਵੱਡੇ ਖੁਲਾਸੇ ਜਿਹੜੇ ਨੇ ਲੋਕ ਸਭਾ ਚੋਣ ਨੂੰ ਲੈ ਕੇ, ਆਪਣੀ ਟਿਕਟ ਨੂੰ ਲੈ ਕੇ ਉਹਨਾਂ ਨੇ ਕੀਤੇ ਨੇ। ਉਹਨਾਂ ਨੇ ਕਿਹਾ ਹੈ ਕਿ ਗੁਰਦਾਸਪੁਰ ਤੋਂ ਉਹ ਲੋਕ ਸਭਾ ਚੋਣ ਜਿਹੜੇ ਨੇ 2024 ਜ਼ਰੂਰ ਲੜਨਗੇ ਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਹ ਆਜ਼ਾਦ ਚੋਣ ਨਹੀਂ ਬਲਕਿ ਕਿਸੇ ਟਿਕਟ ਜਾਂ ਫਿਰ ਕਿਸੇ ਪਾਰਟੀ ਦੇ ਨਾਲ ਲੜ ਕੇ ਜਿਹੜਾ ਪਾਰਟੀ ਦੇ ਤਰਫੋਂ ਚੋਣ ਜਿਹੜੇ ਨੇ 2024 ਲੋਕ ਸਭਾ ਉਹ ਲੜਨਗੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ, ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕ ਜਿਹੜੇ ਨੇ ਸਤਰਕ ਹੋ ਜਾਣ ਤੇ ਚੌਕਸੀ ਵਰਤਣ। ਉਹਨਾਂ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਨਾਲ ਉਹਨਾਂ ਨੇ ਸਮਾਜ ਸੇਵੀ ਕੰਮ ਕੀਤੇ ਨੇ ਤੇ ਸਮਾਜ ਦੀ ਸੇਵਾ ਕੀਤੀ ਹੈ, ਜਾਂ ਫਿਰ ਉਹ ਧੀਰੇਂਦਰ ਸ਼ਾਸਤਰੀ ਜੀ ਨੂੰ ਪਠਾਨਕੋਟ ਵਿੱਚ ਬੁਲਾਣਾ ਹੋਵੇ ਜਾਂ ਫਿਰ ਸਵਾਮੀ ਰਾਮਦੇਵ ਜੀ ਨੂੰ ਜਾਂ ਇੱਥੇ ਬੁਲਾਣਾ ਹੋਵੇ, ਇਹ ਸਾਰੀ ਤਮਾਮ ਜਾਣਕਾਰੀ, ਤਮਾਮ ਗੱਲਾਂ ਜਿਹੜੀਆਂ ਨੇ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਲੋਕਾਂ ਨਾਲ ਸਾਂਝੀ ਕੀਤੀਆਂ ਨੇ ਤੇ ਅਪੀਲ ਕੀਤੀ ਹੈ ਲੋਕਾਂ ਨੂੰ ਇਸ ਪ੍ਰੈਸ ਕਾਨਫਰੰਸ ਦੇ ਵਿੱਚ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਵੀਰ ਜਾਂ ਬੁੱਧਵਾਰ ਜਾਂ ਵੀਰਵਾਰ ਤੱਕ ਉਹ ਤਮਾਮ ਜਾਣਕਾਰੀ ਜਿਹੜੀ ਹੈ ਕਿਸ ਪਾਰਟੀ ਪੱਖੋਂ ਉਹ ਚੋਣ ਲੜਨ ਜਾ ਰਹੇ ਨੇ, ਗੁਰਦਾਸਪੁਰ ਹਲਕੇ ਤੋਂ ਚੋਣ ਲੜਨ ਜਾ ਰਹੇ ਨੇ, ਉਸ ਦਾ ਖੁਲਾਸਾ ਵੀ ਜਿਹੜਾ ਹੈ ਉਹ ਕੀਤਾ ਜਾਵੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਹੋਰ ਕੀ ਕੀ ਗੱਲਬਾਤ ਜਿਹੜੀ ਹੈ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਕੀਤੀ ਤੇ ਕੀ ਕੀ ਜਾਣਕਾਰੀ ਲੋਕ ਸਭਾ ਚੋਣਾਂ ਨੂੰ ਲੈ ਕੇ ਕੀਤੀ ਆ, ਉਹ ਦੇਖਦੇ ਆਏ ਪ੍ਰੈਸ ਕਾਨਫਰੰਸ।
ਮੇਰੇ ਪੱਤਰਕਾਰ ਭਰਾ ਇੱਥੇ ਮੇਰੇ ਇੱਕ ਛੋਟੇ ਜਿਹੇ ਨੋਟਿਸ ਤੇ ਆਏ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਔਰ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਡਾ ਪਿਆਰ, ਤੁਹਾਡਾ ਸਾਥ ਹਮੇਸ਼ਾ ਮੇਰੇ ਨਾਲ ਰਿਹਾ। ਔਰ ਜਿਹੜਾ ਕੁਐਸਚਨ ਤੁਸੀਂ ਅੱਜ ਪੁੱਛ ਰਹੇ ਹੋ ਕਿ ਸਵਰਨ ਸਲਾਰੀਆ ਇਲੈਕਸ਼ਨ ਲੜੇਗਾ, ਯੈਸ, 100% 2024 ਦਾ ਇਲੈਕਸ਼ਨ ਸਵਰਨ ਸਲਾਰੀਆ ਲੋਕ ਸਭਾ ਗੁਰਦਾਸਪੁਰ ਤੋਂ ਲੜਨੇ ਜਾ ਰਿਹਾ है और पार्टी के निशान पे लड़ेगा। और ये सारा डिस्क्लोज जो पार्टी का निशान है, बुधवार ਵੀਰਵਾਰ ਤੱਕ ਕਲੀਅਰ ਹੋ ਜਾਏਗਾ। ਲੇਕਿਨ ਲੜਨੇ ਨਹੀਂ ਜਾ ਰਿਹਾ, 100% ਜਿੱਤਣ ਵਾਸਤੇ ਜਾ ਰਿਹਾ। ਉਹਦਾ ਕਾਰਨ ਸਿਰਫ ਇੱਕੋ ਹੀ ਹੈਗਾ ਕਿ ਮੈਂ ਲੋਕਲ ਕਿਸਾਨ ਦਾ ਪੁੱਤਰ ਹੈਗਾ, ਫਰੀਡਮ ਫਾਈਟਰ ਦਾ ਪੁੱਤਰ ਹੈਗਾ, ਇਸ ਹਲਕੇ ਦੇ ਹਰ ਚੀਜ਼ ਨੂੰ ਜਾਣਦਾ, ਕਿਉਂਕਿ ਇੱਥੇ ਪੈਦਾ ਹੋਇਆ, ਪੜ੍ਹਿਆ, ਇੱਥੇ ਜ਼ਿੰਦਗੀ ਗੁਜ਼ਾਰੀ ਹੈ ਔਰ ਇੱਕ lower middle class family ਨੂੰ ਬਿਲੋਂਗ ਕਰਦਾ। ਮੈਨੂੰ ਸਾਰੇ ਦੁੱਖ ਤਕਲੀਫ ਲੋਕਾਂ ਦੇ ਪਤੇ ਨੇ। ਉਹਦੇ ਵਾਸਤੇ ਜਦੋਂ ਵੀ ਮੈਨੂੰ ਮੌਕਾ ਮਿਲਿਆ, ਮੈਂ ਮਾਨਨੀय ਸਵਾਮੀ ਰਾਮਦੇਵ ਜੀ ਨੂੰ ਲੈ ਕੇ ਆਇਆ ਤਾਂ ਕਿ ਲੋਕੀ ਯੋਗ ਕਰਨ ਔਰ ਆਪਣਾ ਆਪ ਨੂੰ ਥੋੜਾ ਜਿਹਾ ਤੰਦਰੁਸਤ ਰੱਖਣ। ਜਦੋਂ ਸਨਾਤਨ ਦੀ ਵਾਰੀ ਆਈ, ਸਵਰਨ ਸਲਾਰੀਆ ਤੋਂ ਵੱਡਾ ਸਨਾਤਨੀ ਕੋਈ ਹੋ ਨਹੀਂ ਸਕਦਾ। ਮੈਂ ਮਹਾਰਾਜ ਧੀਰੇਂਦਰ ਸ਼ਾਸਤਰੀ ਜੀ ਨੂੰ ਬੇਨਤੀ ਕੀਤੀ, ਬਾਗੇਸ਼ਵਰ ਧਾਮ ਸਰਕਾਰ ਨੂੰ, ਕਿ ਇੱਕ ਵਾਰੀ ਤੁਸੀਂ ਸਾਡੇ ਪਠਾਨਕੋਟ ਆਓ, ਸਾਡੇ ਪਰਿਵਾਰਾਂ ਨੂੰ ਆਸ਼ੀਰਵਾਦ ਦਿਓ। 3 ਦਿਨ ਦਾ ਪ੍ਰੋਗਰਾਮ ਹੋਇਆ, 7.5 ਲੱਖ ਲੋਕਾਂ ਨੇ ਦਰਸ਼ਨ ਕੀਤੇ। ਮੈਂ ਧੀਰੇਂਦਰ ਸ਼ਾਸਤਰੀ ਜੀ ਮਹਾਰਾਜ ਦਾ ਧੰਨਵਾਦ ਕਰਦਾ ਔਰ ਮੇਰੇ ਲੋਕਾਂ ਦਾ ਵੀ ਧੰਨਵਾਦ ਕਰਦਾ ਕਿ ਜਦੋਂ ਸ਼ਾਸਤਰੀ ਜੀ ਇੱਥੇ ਆਏ, ਲੋਕਾਂ ਨੇ ਉਹਨਾਂ ਨੂੰ ਭਗਵਾਨ ਦੇ ਰੂਪ ਤੇ ਸਿਰ ਤੇ ਚੱਕ ਕੇ ਰੱਖਿਆ। ਬਹੁਤ ਅੱਛਾ ਇੱਕ ਮੁਹਿੰਮ ਸੀਗੀ ਔਰ ਬੜਾ ਚੰਗਾ ਲੱਗਿਆ। ਹੁਣ ਮੈਂ ਇੰਨਾ ਬੇਨਤੀ ਕਰਾਂਗਾ ਕਿ ਮੈਂ ਲੋਕਾਂ ਦੇ ਹੈਲਥ ਕੇਅਰ ਵਾਸਤੇ ਵੀ ਬਹੁਤ ਜ਼ਿਆਦਾ ਵੱਡਾ ਪ੍ਰਯਾਸ ਕੀਤਾ ਹੈ ਕਿ 5 ਲੱਖ ਅਸੀਂ ਕਾਰਡ ਵੰਡਣ ਜਾ ਰਹੇ ਹਾਂ, ਜਿੱਥੇ ਨਹੀਂ, 1,25,000 ਕਾਰਡ ਵੰਡਣ ਜਾ ਰਹੇ ਹਾਂ, ਜਿਹੜੇ ਹਰ ਮੈਂਬਰ ਇੱਕ ਕਾਰਡ ਦੇ ਉੱਤੇ ਪੰਜ ਮੈਂਬਰ ਹੋਣਗੇ, ਛੇ ਮੈਂਬਰ ਹੋਣਗੇ ਫੈਮਿਲੀ ਦੇ, 18 ਸਾਲ ਤੋਂ ਲੈ ਕੇ 65 ਸਾਲ ਤੱਕ। ਇਹ ਮੁਹਿੰਮ ਵੀ ਸਾਰੀ 100 ਟਕਾ 2 ਜੈਨ 2024 ਤੋਂ ਲੈ ਕੇ ਜੈਨ 2029 ਤੱਕ 100 ਟਕਾ ਫ੍ਰੀ ਹੋਏਗੀ। ਕਿਸੇ ਦੀ ਬਿਮਾਰੀ ਕਿਸੇ ਵੀ ਕਿਸਮ ਦੀ ਹੋਏਗੀ, ਉਹ ਚਾਹੇ ਹਾਰਟ ਦੀ ਹੋਏ ਤਾਂ ਵੀ ਫ੍ਰੀ ਇਲਾਜ ਹੋਏਗਾ, ਜੇ ਕੋਈ ਆਪਰੇਸ਼ਨ ਹੋਏਗਾ ਤਾਂ ਵੀ ਫ੍ਰੀ ਇਲਾਜ ਹੋਏਗਾ। ਅਸੀਂ ਸ਼ਨੀਵਾਰ 11 ਵਜੇ ਸਾਰੇ ਜਿਹੜੇ ਹਲਕੇ ਦੇ ਪੂਰੇ ਲੋਕ ਸਭਾ ਦੇ ਡਾਇਰੈਕਟਰ, ਡਿਪਟੀ ਡਾਇਰੈਕਟਰ, ਪਿੰਡਾਂ ਦੇ ਪ੍ਰਧਾਨਾਂ ਨੂੰ ਟ੍ਰੀਟਮੈਂਟ ਕਾਰਡ ਦੇਣ ਜਾ ਰਹੇ ਹਾਂ ਔਰ ਅਗਲੇ ਸ਼ਨੀਚਰਵਾਰ ਨੂੰ 25 ਤੋਂ 30 ਹਜ਼ਾਰ ਕਾਰਡ ਹੋਰ ਵੰਡ ਲਏ ਆ, ਜਿਹੜੇ ਲੱਖਾਂ 'ਚ ਲੋਕਾਂ ਦਾ ਇਲਾਜ ਹੋ ਗਿਆ। ਇਹ ਸਾਰਾ ਮੇਰੇ ਪਰਿਵਾਰ ਵਾਸਤੇ ਮੈਂ ਕਰ ਰਿਹਾ, ਮੇਰੀ ਲੋਕ ਸਭਾ ਵਾਸਤੇ ਕਰ ਰਿਹਾ ਔਰ ਇੱਕ ਦਿਨ ਵਾਸਤੇ ਨਹੀਂ, ਇਲੈਕਸ਼ਨ ਤੇ ਇੱਕ ਮਹੀਨੇ ਦਾ ਹੋਏਗਾ। ਮੈਂ ਆਉਣ ਵਾਲੇ 5 ਸਾਲ ਤੱਕ ਬਿਮਾਰੀ ਕਿਸੇ ਦੀ ਕਿਸੇ ਤਰ੍ਹਾਂ ਦੀ ਵੀ ਹੋਏ, ਉਹਦਾ ਇਲਾਜ ਕਰ ਰਿਹਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਿਮਾਰੀ ਪੁੱਛ ਕੇ ਨਹੀਂ ਆਂਦੀ, ਬਿਮਾਰੀ ਕੋਈ ਵੀ ਬਿਮਾਰ ਹੋ ਸਕਦਾ ਹੈ। ਔਰ ਜਿਹਦੇ ਨੂੰ ਇਹ ਗਾਰੰਟੀ ਹੈ ਕਿ 5 ਸਾਲ ਤੱਕ ਮੈਂ ਸੇਫ ਹਾਂ, ਉਹ ਪਰਿਵਾਰ ਨੂੰ ਮੈਂ ਬੇਨਤੀ ਕਰਾਂਗਾ, ਉਹ ਸਲਾਰੀਆ ਸਾਹਿਬ ਦੇ ਨਾਲ ਖੜੇ ਰਹਿਣ। ਸਲਾਰੀਆ ਤੁਹਾਡੇ ਘਰ ਦਾ ਬੱਚਾ ਹੈ। ਇਹੀ ਮੇਰੀ ਬੇਨਤੀ ਹੈਗੀ ਹੈ ਕਿ ਮੈਂ ਅਗਰ ਇੱਥੇ ਹੈਗਾ ਸਾਰੇ ਪਰਿਵਾਰ ਨੂੰ ਛੱਡ ਕੇ, ਸਿਰਫ ਤੁਹਾਡੀ ਸੇਵਾ ਵਾਸਤੇ।
सर, स्वर्ण सिंह सलारिया जो है भाजपा के कार्यकारिणी सदस्य हैं। अब आपने ये बोल दिया कि आप किसी और पार्टी के सिंबल से लड़ोगे, तो भाजपा से इस्तीफा तो देना ही पड़ेगा।
देखो, जब इस्तीफे की बारी आएगी, वो भी देखा जाएगा, लेकिन गारंटेड है कि भाजपा का कैंडिडेट अनाउंस्ड है, नो डिस्प्यूट, नो गिले शिकवे, क्योंकि ना ਮੈਂ ਟਿਕਟ ਮੰਗੀ, ਨਾ ਮੈਂ ਟਿਕਟ ਦਾ ਕੋਈ ਵਿਰੋਧ ਬਿਲਕੁਲ ਨਹੀਂ ਹੈ। ਜੋ ਉਹਨਾਂ ਨੇ ਕੀਤਾ, ਬਹੁਤ ਚੰਗਾ ਕੀਤਾ। ਮੈਂ ਇਹ ਕਹਿ ਸਕਣਾ ਕਿ ਮੈਂ ਟਿਕਟ ਲੜ ਰਿਹਾ, 100 ਟਕਾ ਮੈਂਬਰ ਆਫ ਪਾਰਲੀਮੈਂਟ ਹਲਕਾ ਗੁਰਦਾਸਪੁਰ ਦਾ ਸਵਰਨ ਸਲਾਰੀਆ ਬਣਨੇ ਜਾ ਰਿਹਾ।
भाजपा को तो छोड़ना ही पड़ेगा ना?
क्योंकि टिकट क्लियर हो चुकी है, अंडरस्टूड।
ਚਲੋ, ਇਦਾਂ ਹੀ ਕਹਿ ਸਕਦੇ ਹਾਂ ਕਿ ਤੁਹਾਨੂੰ ਇੱਕ 7 ਦਿਨ ਦਾ ਵੇਟ ਕਰੋ, ਲੇਕਿਨ ਸਾਰੇ ਪਰਿਵਾਰਾਂ ਨੂੰ ਬੇਨਤੀ ਇੱਕੋ ਹੀ ਹੈਗੀ ਕਿ ਇਸ ਵਾਰ ਤੁਹਾਨੂੰ ਮੈਂਬਰ ਆਫ ਪਾਰਲੀਮੈਂਟ ਉਹ ਬਣਾਉਣਾ ਹੈ ਜਿਹੜਾ ਤੁਹਾਡਾ ਖਿਆਲ ਰੱਖੇ, ਤੁਹਾਡੀ ਬੱਚਿਆਂ ਦੀ ਨੌਕਰੀ ਵਾਸਤੇ, ਬੱਚਿਆਂ ਦੇ ਚਿੱਟਾ ਬੰਦ ਕਰਨ ਵਾਸਤੇ, ਇੰਡਸਟਰੀ ਵਾਸਤੇ, ਰੋਡ ਵਾਸਤੇ, ਐਜੂਕੇਸ਼ਨ ਵਾਸਤੇ। ਔਰ ਸਵਰਨ ਸਲਾਰੀਆ ਇੱਕ ਇਦਾਂ ਦਾ ਬੰਦਾ ਹੈ ਜਿਹਨੂੰ ਸਾਰਾ ਐਕਸਪੋਜ਼ਰ ਸਿਟੀ ਦਾ ਵੀ ਹੈਗਾ, ਪਿੰਡਾਂ ਦਾ ਵੀ ਹੈਗਾ, ਦੁੱਖ ਤਕਲੀਫ ਵੀ ਹੈਗਾ ਔਰ ਇੱਕ ਲੋਅਰ ਮਿਡਲ ਕਲਾਸ ਫੈਮਿਲੀ ਤੋਂ ਆਂਦਾ ਹੈ ਜਿਹਨੂੰ ਕੋਈ ਈਗੋ ਨਹੀਂ ਹੈਗੀ। ਉਹ ਚਾਹੁੰਦਾ ਹੈ ਕਿ ਇੱਕ ਵਾਰੀ ਮੈਨੂੰ ਮੌਕਾ ਮਿਲੇ ਸੇਵਾ ਕਰਨ ਦਾ। ਮੈਂ ਬੇਨਤੀ ਕਰਾਂਗਾ ਮੇਰੇ ਸਾਰੇ ਭਰਾ ਨੂੰ ਕਿ ਸਾਰੇ ਪਰਿਵਾਰਾਂ ਨੂੰ ਇਹ ਮੈਸੇਜ ਆਉਣਾ ਚਾਹੀਦਾ ਕਿ ਇਸ ਵਾਰ ਸਵਰਨ ਸਲਾਰੀਆ ਲੋਕ ਸਭਾ ਗੁਰਦਾਸਪੁਰ ਦਾ ਮੈਂਬਰ ਆਫ ਪਾਰਲੀਮੈਂਟ ਹੋਏਗਾ। ਧੰਨਵਾਦ, ਨਮਸਕਾਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।